ਹੈਲੋ ਭਾਈ।
ਹਾਂਜੀ।
ਕਿੱਥੋਂ ਤੁਸੀਂ ਫਿਜ਼ੀਓਥੈਰੇਪੀ ਤੋਂ ਬੋਲਦੇ ਹੋ ਜੀ, ਇੱਥੋਂ ਆਰਥੋ ਕਿੱਟ ਤੋਂ?
ਹਾਂਜੀ, ਉੱਥੇ ਬੋਲੀ ਜਾਂਦੀ ਹਾਂ ਜੀ।
ਹਾਂਜੀ, ਮੈਂ ਕਰਮ ਸਿੰਘ ਗੱਲ ਕਰਦਾ ਸੀਗਾ। ਬਰਨਾਲੇ ਤੋਂ।
ਹਾਂਜੀ, ਬੋਲੋ ਜੀ, ਬੋਲੋ।
ਬਰਨਾਲੇ ਤੋਂ।
ਅਸੀਂ ਫਿਜ਼ੀਓਥੈਰੇਪੀ ਤੋਂ ਬੋਲ ਰਹੇ ਹੈਗੇ, ਕੀ ਸਰਵਿਸ ਦਈਏ ਤੁਹਾਨੂੰ ਜੀ?
ਹਾਂ, ਸਰਵਿਸ ਇਹੀ ਹੈ ਜੀ ਕਿ ਗੋਡੇ ਬਹੁਤ ਦਿੱਕਤ ਕਰਦੇ ਆ ਜੀ। ਇੱਕ ਤਾਂ ਗੋਡਿਆਂ ਦੇ ਵਿੱਚ ਨਾ ਮੈਂ ਕਰਾਇਆ ਸੀਗਾ ਆਪਰੇਸ਼ਨ।
ਓਹੋ, ਤੁਸੀਂ ਆਪਰੇਸ਼ਨ ਕਰਵਾਉਣਾ ਨਹੀਂ ਸੀਗਾ, ਬਹੁਤ ਗਲਤੀ ਕੀਤੀ। ਅਸੀਂ ਪਹਿਲਾਂ ਹੀ ਸਾਡੇ ਨਾਲ ਕੰਟੈਕਟ ਕਰਦੇ ਨਾ ਤੁਸੀਂ, ਤਾਂ ਤੁਹਾਡੇ ਸੈੱਟ ਹੋ ਜਾਂਦੀ ਪਹਿਲਾਂ ਹੀ।
ਤੇ ਉਹ ਇੱਕ ਗੱਲ ਹੁੰਦੀ ਹੈ ਨਾ ਭਾਈ ਕਿ ਰਾਮ ਬਣਾਈ ਜੋੜੀ ਤੇ ਇੱਕ ਅੰਨ੍ਹਾ ਤੇ ਇੱਕ ਕੋਹੜੀ। ਉਹ ਤੁਹਾਡੀ ਜਿਹੜੀ ਆਂਟੀ ਹੈ ਉਹ ਕਹਿੰਦੀ ਵੀ ਆਪਣਾ ਕਾਰਡ ਬਣਿਆ ਹੋਇਆ ਤੇ ਤੁਸੀਂ ਉਸ ਤੇ ਉਹ ਕਰਾ ਲਓ, ਆਪਰੇਸ਼ਨ ਕਰਵਾ ਲਓ। ਡਾਕਟਰ ਕੋਲੇ ਗਏ, ਉਹਨੇ ਪੈਸੇ ਪੂਸੇ ਤਾਂ ਕੁਛ ਲਏ ਨਹੀਂ, ਉਹਨੇ ਆਪਰੇਸ਼ਨ ਕਰਤਾ ਤੇ ਮੇਰੇ ਤਾਂ ਹੁਣ ਕਰਤਾ ਪੰਗਾ ਖੜਾ। ਤੇ ਹੁਣ ਮੈਂ ਡਾਕਟਰ ਕੋਲੇ ਦੁਬਾਰੇ ਗਿਆ, ਡਾਕਟਰ ਕਹਿੰਦਾ ਤੁਸੀਂ ਫਿਜ਼ੀਓਥੈਰੇਪੀ ਤੋਂ।
ਇਹ ਤਾਂ ਹੈ ਜੀ। ਸਾਡੇ ਕੋਲ ਤਾਂ ਫਿਰ ਦੋ ਤਰ੍ਹਾਂ ਦਾ ਟਰੀਟਮੈਂਟ ਹੈ ਨਾ ਅੰਕਲ। ਇੱਕ ਤਾਂ ਅਸੀਂ ਵੀ ਮਸਾਜ ਵੀ ਕਰਦੇ ਹਾਂ ਗੋਡਿਆਂ 'ਤੇ, ਅਤੇ ਦੂਜਾ ਫਿਰ ਅਸੀਂ ਵਧੀਆ ਵਧੀਆ ਫੀਲ ਵੀ ਕਰਵਾਉਂਦੇ ਹੈਗੇ ਆਪਦੇ ਕਸਟਮਰ ਨੂੰ।
ਹੂੰ। ਹੂੰ। ਅੱਛਾ, ਤੇ ਮੈਨੂੰ ਇਹ ਦੱਸੋ ਵੀ ਕੀ ਲੈਂਦੇ ਹੋ ਤੁਸੀਂ ਗੋਡਿਆਂ ਦੀ, ਮਤਲਬ ਆਪਾਂ ਫਿਜ਼ੀਓਥੈਰੇਪੀ ਮਸਾਜ ਦਾ?
ਇਹ ਸਰ ਅਲੱਗ ਅਲੱਗ ਰੇਟ ਹੈ, ਜਿਵੇਂ 700 ਤੋਂ ਲੈ ਕੇ 3000 ਦੇ ਵਿਚਾਲੇ ਵਿਚਾਲੇ ਰੇਟ ਹੈਗਾ। ਉਹ ਮਤਲਬ ਡਿਪੈਂਡ ਕਰਦਾ ਹੈਗਾ ਵੀ ਓਇਲ ਦਾ, ਸਿਟਿੰਗਸ ਦਾ, ਉਹ ਡਿਪੈਂਡ ਕਰਦਾ ਵੀ ਇੱਕ 700 ਰੇਟ ਹੈ, ਇੱਕ 1000 ਹੈ, ਇੱਕ 1500 ਹੈ, ਇੱਕ 2000 ਹੈ, ਇੱਕ 2500 ਅਤੇ ਇੱਕ 3000।
ਓਕੇ ਓਕੇ। ਹੂੰ। ਹੂੰ। ਅੱਛਾ। ਹੂੰ। ਨਹੀਂ, ਮੈਂ ਤੁਹਾਨੂੰ ਜੇ ਕੁਛ ਗੱਲ ਕਵਾਂ ਤੁਸੀਂ ਗੁੱਸਾ ਤਾਂ ਨਹੀਂ ਕਰਦੇ?
ਇਸ ਤਰੀਕੇ।
ਪਹਿਲਾਂ ਤੁਹਾਡਾ ਨਾਮ ਦੱਸੋ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਮਨ ਹੈ ਜੀ।
ਅੱਛਾ, ਹਾਂਜੀ ਸੁਮਨ ਜੀ, ਮੈਂ ਤੁਹਾਨੂੰ ਕੁਛ, ਹਾਂ ਸੁਮਨਪ੍ਰੀਤ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਜੇ ਤੁਹਾਨੂੰ ਗੁੱਸਾ ਨਾ ਲੱਗੇ ਤਾਂ ਮੈਂ ਆਪਣੇ ਵਿਚਾਰ ਤੁਹਾਡੇ ਨਾਲ ਵਿਚਾਰ ਵਟਾਂਦਰਾ ਸਾਂਝਾ ਕਰ ਸਕਦਾ?
ਸੁਮਨਪ੍ਰੀਤ। ਨਹੀਂ, ਤੁਸੀਂ ਆ ਜਾਓ ਕਲੀਨਿਕ 'ਤੇ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ ਜੀ, ਕੋਈ ਗੱਲ ਹੀ ਨਹੀਂ ਜੀ। ਹਾਂ, ਤੁਸੀਂ ਅਗਰ ਫੋਨ ਉਵੇਂ ਕੰਫਰਟੇਬਲ ਹੈ ਨਹੀਂ ਤਾਂ ਫੋਨ 'ਤੇ ਦੱਸ ਦਿਓ।
ਨਹੀਂ ਨਹੀਂ ਜੀ, ਆਪਾਂ ਤੁਸੀਂ, ਨਹੀਂ ਨਹੀਂ ਜੀ, ਨਹੀਂ ਨਹੀਂ, ਫੋਨ 'ਤੇ ਹੀ ਦੱਸਣੀ ਪੈਣੀ ਹੈ ਕਿਉਂਕਿ ਮੈਂ ਤੁਹਾਡੇ ਸਾਹਮਣੇ ਆ ਕੇ ਗੱਲ ਕਰਾਂ, ਤੁਸੀਂ ਮੈਨੂੰ ਚਾਹੇ ਡਾਂਗਾ ਚੱਕ ਕੇ ਕੁੱਟਣ ਲੱਗ ਜਾਓ, ਫਿਰ ਉਹ ਗੱਲ ਵੀ ਨਹੀਂ ਚੰਗੀ ਲੱਗਦੀ ਨਾ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਸਾਡੇ ਕੋਲ ਹਰੇਕ ਪ੍ਰਕਾਰ ਦੇ ਕਸਟਮਰ ਆਉਂਦੇ ਹੈਗੇ, ਉਹਨਾਂ ਦੀਆਂ ਅਲੱਗ ਅਲੱਗ ਨੀਡਸ ਹੁੰਦੀਆਂ ਹੈਗੀਆਂ ਜਾਂ ਉਹਨਾਂ ਦੇ ਜੋ ਵੀ ਹੈ ਫੈਂਟਸੀਜ਼ ਹੁੰਦੀਆਂ, ਅਸੀਂ ਉਹ ਪੂਰੀਆਂ ਕਰਦੇ ਹੈਗੇ।
ਹੂੰ। ਤੁਸੀਂ ਇਹ ਦੱਸੋ ਵੀ ਇਕੱਲੇ ਗੋਡਿਆਂ ਦੀ ਮਸਾਜ ਹੀ ਕਰੋਗੇ ਜਾਂ ਗੋਡਿਆਂ ਤੋਂ ਤੁਸੀਂ ਥੋੜ੍ਹੇ ਥੋੜ੍ਹੇ ਤਾਂਹ ਨੂੰ ਵੀ ਵੱਧ ਜਾਓਗੇ? ਸਮਝੇ ਮੇਰੀ ਗੱਲ ਨੂੰ?
ਮੈਂ ਸਮਝੀ ਨਹੀਂ ਤੁਸੀਂ ਕੀ ਕਹਿ ਰਹੇ ਹੋ ਜੀ।
ਮਤਲਬ ਜਿਹੜਾ ਹੈਗਾ ਲੱਕ ਤੋਂ ਠਾਹ ਤੇ ਪੱਟਾਂ ਤੋਂ ਤਾਂਹ, ਜਿੱਥੇ 9 ਇੰਚ ਵਾਲਾ ਥਾਂ, ਉੱਥੇ ਵੀ ਤੁਸੀਂ ਕਰ ਦਿੰਦੇ ਹੋ ਮਸਾਜ?
ਮਤਲਬ ਸਮਝੇ ਨਹੀਂ ਤੁਸੀਂ।
ਉਹਦੀ ਮਸਾਜ।
ਹਾਂ, ਹਾਂਜੀ, ਵੀ ਇਕੱਲੇ ਗੋਡਿਆਂ ਗੋਡਿਆਂ ਦੀ ਕਰੋਗੇ ਜਾਂ ਗੋਡਿਆਂ ਤੋਂ ਤੁਸੀਂ ਤਾਂ ਵੀ ਵਗ ਜਾਓ?
ਉਹਦੀ ਉਹਦੀ ਮਸਾਜ ਕਰਕੇ ਤਾਂ ਫਿਰ ਉਹ 90 ਡਿਗਰੀ ਦਾ ਕੋਣ ਬਣ ਜੂਗਾ ਨਾ।
ਹਾਂ, ਨਹੀਂ, 90 ਡਿਗਰੀ ਦਾ ਕੋਣ ਤਾਂ ਬਣ ਜੂਗਾ ਤੇ ਫਿਰ ਬਾਅਦ 'ਚ ਕੇਰਾਂ 90 ਡਿਗਰੀ ਦਾ ਬਣ ਜੂਗਾ, ਫਿਰ ਉਹ 180 ਤੇ ਡਿੱਗ ਵੀ ਪਊਗਾ ਨਾ ਬਾਅਦ ਦੇ ਵਿੱਚ, ਜੇ ਤੁਸੀਂ ਮਸਾਜ ਮਸੂਜ ਕਰੋਗੇ। 90 ਡਿਗਰੀ ਦਾ ਕੋਣ ਜਦੋਂ ਆਪਦੀ ਕਾਰਵਾਈ ਕਰੂਗਾ ਪੂਰੀ, ਠੀਕ ਹੈ, 90 ਡਿਗਰੀ ਦਾ ਕੋਣ ਜਦੋਂ ਉਹਦੇ ਵਿੱਚ
ਉਹ ਤਾਂ ਸਾਡੀ ਹੈ ਨਾ, ਅਸੀਂ ਕਰਾਂਗੇ ਨਾ, ਪਰ ਉਹਦਾ ਐਕਸਟਰਾ ਚਾਰਜ ਲੱਗਦਾ ਹੈਗਾ। ਅਸੀਂ ਕਾਰਵਾਈ ਤਾਂ ਪੂਰੀ ਪਾ ਦਾਂਗੇ। ਮਤਲਬ ਤੁਹਾਨੂੰ ਇੰਨੀ ਤੁਸੀਂ ਜ਼ਿਆਦਾ ਕਦੇ ਵੀ ਤੁਸੀਂ ਇੰਨੇ ਰੋਮਾਂਚਿਤ ਨਹੀਂ ਹੋਵੋਗੇ ਜਿੰਨਾ ਤੁਸੀਂ ਉਹ ਪਲਾਂ 'ਚ ਹੋ ਜਾਓਗੇ।
ਨਹੀਂ ਨਹੀਂ ਜੀ, 90 ਡਿਗਰੀ ਦੇ ਕੋਣ ਨੂੰ ਫਿਰ ਤ੍ਰਿਭੁਜ ਵੀ ਚਾਹੀਦਾ ਹੋਊਗਾ ਨਾ ਜੀ। ਹੂੰ।
ਹਾਂ, 90 ਡਿਗਰੀ ਦਾ ਕੋਣ ਫਿਰ ਤ੍ਰਿਭੁਜ ਨਾਲ ਹੀ ਬਣਦਾ ਨਾ।
ਹਾਂ, ਜੋ ਤ੍ਰਿਭੁਜ ਅੱਗੇ ਪੂਰਾ ਤਿਆਰ ਹੁੰਦਾ ਹੈਗਾ, ਫਿਰ ਤ੍ਰਿਭੁਜ ਨੂੰ ਚਾਹੀਦਾ ਹੁੰਦਾ ਵੀ 90 ਡਿਗਰੀ ਦਾ ਕੋਣ ਉਹ ਤ੍ਰਿਭੁਜ ਦੇ ਵਿੱਚ ਜਾਵੇ, ਫੇਰ ਹੀ ਤਾਂ ਗੱਲ ਬਣੂਗੀ। ਜਾਂ 180 ਦਾ 180 ਬਣ ਜੂਗਾ ਵਿੱਚ ਜਾ ਕੇ ਫਿਰ 180 ਡਿਗਰੀ ਲੰਮਾ ਜਮਾ ਫਲੈਟ। ਹੂੰ।
ਨਹੀਂ, ਉਹਦਾ ਚਾਰਜ ਹੈ ਨਾ, ਉਹ ਸਭ ਦਾ ਤਾਂ ਚਾਰਜ ਹੈ।
100। ਦੱਸੋ ਫਿਰ ਕਿੰਨਾ ਚਾਰਜ ਲਾਉਂਗੇ? ਜੋ ਪਹਿਲਾਂ ਤਾਂ ਮੇਰਾ 90 ਡਿਗਰੀ ਦਾ ਕੋਣ ਬਣਾਉਣਾ ਪਊਗਾ ਤੁਹਾਨੂੰ, ਫਿਰ ਆਪਣਾ ਤ੍ਰਿਭੁਜ ਦਿਖਾਉਣਾ ਪਊਗਾ।
ਅੱਛਾ। ਬਸ ਇੰਨਾ ਹੀ ਹੋ ਸਕਦਾ, ਅੱਗੇ ਨਹੀਂ ਹੋ ਸਕਦਾ।
ਤ੍ਰਿਭੁਜ ਦਿਖਾਓਗੇ ਸਾਨੂੰ ਫਿਰ ਅੱਗੇ ਨਹੀਂ ਕੁਝ ਕਰ ਸਕਦੇ ਤੁਸੀਂ ਸਾਡੇ ਨਾਲ?
ਨਹੀਂ ਜੀ, ਨਹੀਂ।
ਫਿਰ ਤ੍ਰਿਭੁਜ ਅਸੀਂ ਫਿਰ ਕਿੱਥੇ ਦੇ ਕੇ? ਤੁਹਾਡੀ ਤਾਂ ਆਂਟੀ ਵੀ ਨਹੀਂ ਕਹਿੰਦੀ ਵੀ ਪਰੇ ਮਰਨ ਵੀ ਮਰਨਿਆ ਚੌਰਿਆ ਬੁੜਿਆ, ਤੈਨੂੰ ਨਹੀਂ ਮੈਂ ਤ੍ਰਿਭੁਜ ਦਿਖਾਉਂਦੀ ਆਪਦਾ। ਮੈਂ ਕਿੱਧਰ ਜਾਵਾਂ ਦੱਸੋ ਫਿਰ, ਹੁਣ ਦੱਸੋ। ਐਸੇ ਐਸੇ ਮਰਦੇ ਮਰਦੇ ਤੁਹਾਨੂੰ ਫੋਨ।
ਉਹ ਤਾਂ ਤ੍ਰਿਭੁਜ ਨਹੀਂ ਰਿਹਾ ਨਾ, ਉਹ ਤਾਂ ਹੁਣ ਸਰਕਲ ਹੋ ਗਿਆ। ਤ੍ਰਿਭੁਜ ਤਾਂ ਸਾਡੇ ਕੋਲ ਹੀ ਹੈ।
ਹਾਂ, ਉਹ ਤਾਂ ਫਿਰ ਵਿਆਸ ਬਣ ਗਿਆ ਤ੍ਰਿਭੁਜ ਤੋਂ। ਹੁਣ ਇਹ ਦੱਸੋ ਫਿਰ ਹੁਣ ਅੱਗੇ ਦਾ ਕੀ ਪ੍ਰੋਸੈਸ ਹੈਗਾ, ਦੱਸੋ ਫਿਰ ਕੀ ਸੇ ਰੁਪਈਏ ਦੀ ਕੋਈ ਟੈਨਸ਼ਨ ਨਾ, ਤੁਸੀਂ 5000 ਤੱਕ ਲਓ, 5 ਦੱਸੋ, 7 ਦੱਸੋ, ਰੇਟ ਲੈ ਲਓ, ਪਰ ਤਸੱਲੀ ਕਰਾ ਦਿਓ, ਆਪਾਂ ਨੂੰ ਪੈਸਿਆਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਨਹੀਂ, ਉਹ ਤਾਂ ਤੁਹਾਡੀ ਜਿਹੜੀਆਂ ਸਰਵਿਸ ਤੁਸੀਂ ਡਿਮਾਂਡ ਕਰੋਗੇ ਉਹਦੇ ਅਕੋਰਡਿੰਗ ਹੋਊਗੀ। ਵੈਸੇ ਸਾਡੀ ਸਟਾਰਟਿੰਗ 5 ਤੋਂ ਹੈ।
ਤੇ ਫਿਰ ਅੱਗੇ ਵਾਲੀ ਜਿਹੜੀ ਮੈਂ ਸਰਵਿਸ ਮੰਗੀ ਹੈ ਨਾ, ਉਹਦਾ ਕੀ ਲਾਓਗੇ ਤੁਸੀਂ ਗੋਡਿਆਂ?
ਉਹ ਫਿਰ ਔਨ ਟਾਈਮ ਜੋ ਵੀ ਹੈ ਤੁਸੀਂ ਪੇ ਕਰਨਾ ਚਾਹੋਗੇ ਜਾਂ ਪੇਬਲ ਹੋਵੋਗੇ ਉਹਦੀ ਅਕੋਰਡਿੰਗ।
ਨਹੀਂ, ਪੇਬਲ ਵਾਲੀ ਕੋਈ ਚਿੰਤਾ ਨਾ ਕਰੋ, ਤੇ ਜੇ ਤੁਸੀਂ ਚਾਹੇ ਫੋਨ ਪੇ, ਜੀ ਪੇ, ਗੂਗਲ ਪੇ, ਕੈਸ਼ ਜਿਵੇਂ ਕਹੋਗੇ ਆਪਾਂ ਕਰ ਦਿੰਦੇ ਹਾਂ। ਜੇ ਕਹੋ ਤਾਂ 50% ਤੁਹਾਨੂੰ ਐਡਵਾਂਸ ਵੀ ਪਾ ਦਿੰਦੇ ਹਾਂ ਤੇ ਮੈਂ ਤੁਹਾਡੇ ਕੋਲ ਪਹੁੰਚ ਜਾਂਦਾ। ਤੁਸੀਂ ਕੱਲ੍ਹ ਤੁਸੀਂ ਆਪ ਹੀ ਕਰੋ।
ਨਹੀਂ ਨਹੀਂ, ਇੱਦਾਂ ਦਾ ਨਹੀਂ, ਸਾਨੂੰ ਸਾਰਾ ਇੱਦਾਂ ਬਲੀਵ ਹੈਗਾ।
ਹੂੰ
ਤੁਸੀਂ ਪਹਿਲਾਂ ਵੀ ਇੱਕ ਦੋ ਵਾਰ ਸਾਡੇ ਨਾਲ ਸੰਪਰਕ ਕੀਤਾ ਸੀਗਾ, ਪਰ ਉਦੋਂ ਤੁਸੀਂ ਮਸਾਜ ਲੈ ਕੇ ਗਏ ਸੀ ਓਨਲੀ।
ਹੂੰ
ਉਦੋਂ ਤੁਸੀਂ ਦੋਨੇ ਹੀ ਆਉਂਦੇ ਹੁੰਦੇ ਸੀ, ਆਂਟੀ ਵੀ ਤੁਹਾਡੇ ਨਾਲ ਆਉਂਦੇ ਹੁੰਦੇ ਸੀ ਮੇ ਬੀ।
ਹੂੰ। ਹਾਂ।
ਬਟ ਹੁਣ ਤੁਸੀਂ ਆਉਂਗੇ, ਇਕੱਲੇ ਆਉਂਗੇ।
ਹੂੰ।
ਇੱਕ ਪੋਲਿਸੀਜ਼ ਹੈ ਸਾਡੀਆਂ, ਅਸੀਂ ਫੋਨ 'ਤੇ ਸਾਰੀ ਕੁਛ ਡਿਸਕਸ ਨਹੀਂ ਕਰ ਸਕਦੇ ਗੇ।
ਚਲੋ ਚਲੋ, ਇਹ ਗੱਲਾਂ ਆਪਾਂ ਫੋਨ ਤੇ ਡਿਸਕਲੋਜ਼ ਨਹੀਂ ਕਰਦੀਆਂ, ਕਈ ਵਾਰੀ ਵਾਇਰਲ ਹੋ ਜਾਂਦੀਆਂ ਹਨਾ, ਤੇ ਆਪਾਂ ਬੈਠ ਕੇ ਕਰਦੇ ਹਾਂ ਆਪਾਂ। ਮੈਂ ਹੁਣੇ ਤੁਹਾਡੇ ਕੋਲ ਪਹੁੰਚਦਾ, ਠੀਕ ਹੈ।
ਓਕੇ ਜੀ।
ਹੂੰ।